ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਚੈਨ ਰਾਹੀ RS global immigration ਤੋਂ ਅੱਜ ਇੱਕ ਵਾਰ ਫਿਰ ਹਾਜ਼ਰ ਹਾਂ 2020 ਦੇ ਸਾਲ ਦੇ ਅਖੀਰਲੇ ਲਾਈਵ ਸ਼ੋਅ ਨੂੰ ਲੈ ਕੇ। ਵੈਸੇ ਆਲਰੇਡੀ ਮੰਡੇ ਨੂੰ ਲਾਈਵ ਸ਼ੋਅ ਕੀਤਾ ਸੀ ਤਾਂ ਕਿਹਾ ਸੀ ਕਿ ਇਹ ਸਾਲ ਦਾ ਅਖੀਰਲਾ ਲਾਈਵ ਸ਼ੋਅ ਹੋਏਗਾ, ਫਿਰ ਮਿਲਾਂਗਾ ਅਗਲੇ ਸੋਮਵਾਰ 2021 ਦੇ ਵਿੱਚ। ਬਟ ਮੈਨੂੰ ਲੱਗਦਾ ਕਿ ਜਿਹੜਾ ਇਹ 2020 ਹੈ ਨਾ, ਇਹਨੇ ਜਾਂਦਿਆਂ ਜਾਂਦਿਆਂ ਵੀ ਕੋਈ ਕਸਰ ਛੱਡਣੀ ਨਹੀਂ ਕਿਸੇ ਦੀ, ਕਿਸੇ ਨੂੰ ਸੁੱਖ ਦਾ ਸਾਹ ਆਉਣ ਦੇਣਾ ਨਹੀਂ ਇਸ 2020 ਨੇ। ਸੋ ਤੁਸੀਂ ਡਿਸਕ੍ਰਿਪਸ਼ਨ ਪੜ੍ਹੀ ਹੈ, ਦੇਖੀ ਹੋਏਗੀ ਵੀ 2020 ਦੇ ਅਖੀਰ 'ਚ ਜਾਂਦੇ ਜਾਂਦੇ ਫਿਰ Canada ਦੇ ਕਾਲਜਾਂ ਨੇ ਉਡਾਈ ਬੱਚਿਆਂ ਦੀ, ਸਟੂਡੈਂਟਸ ਦੀ, ਵਿਦਿਆਰਥੀਆਂ ਦੀ ਤੇ ਏਜੰਟਾਂ ਦੀ ਨੀਂਦ। ਸੋ ਰਾਤ ਨੂੰ ਇਹ ਲਗਭਗ 8:30 9 ਵਜੇ ਇੱਕ ਮੈਸੇਜ ਸਾਰੇ ਗਰੁੱਪਸ ਵਿੱਚ ਬੜਾ ਵਾਇਰਲ ਹੋਇਆ ਔਰ ਸਵੇਰ ਤੋਂ ਲੈ ਕੇ ਹੁਣ ਤੱਕ ਤਕਰੀਬਨ 50 ਤੋਂ 60 ਕਾਲਸ ਮੈਨੂੰ ਆਪਦੇ ਮੇਰੇ ਪਰਸਨਲ ਨੰਬਰ ਤੇ ਬੱਚਿਆਂ ਦੀਆਂ, ਸਟੂਡੈਂਟਸ ਦੀ ਆ ਚੁੱਕੀਆਂ। ਸੋ ਇੱਕ ਵਾਰ ਫਿਰ Montreal ਦੇ ਕਾਲਜਸ ਦੇ ਕਰਕੇ ਬੱਚਿਆਂ ਦੇ ਵਿੱਚ ਔਰ ਏਜੰਟਾਂ ਦੇ ਵਿੱਚ ਥੋੜ੍ਹੀ ਜਿਹੀ ਹੜਬੜਾਹਟ ਵਾਲੀ ਸਥਿਤੀ ਹੋਈ ਹੈ। ਸੋ ਮੈਨੂੰ ਲੱਗਾ ਕਿ ਫਿਰ ਲਾਈਵ ਹੋ ਕੇ ਇੱਕ ਵਾਰ ਸਾਰਿਆਂ ਨੂੰ ਫਿਰ ਦੱਸ ਦੇਣਾ ਚਾਹੀਦਾ। ਮੈਸੇਜ ਮੈਂ ਪੜ੍ਹ ਕੇ ਤੁਹਾਨੂੰ ਦੱਸ ਦੇਣਾ ਜੀ, ਜਿਹੜੇ Montreal ਦੇ ਕਾਲਜਸ ਦੇ CAQ suspend ਹੋਏ ਨੇ ਟੈਂਪਰੇਰੀ ਬੇਸਿਸ ਤੇ, ਉਹਦੇ ਕਰਕੇ ਬੜੀ ਵੱਡੀ ਪੱਧਰ ਤੇ ਬੱਚੇ ਜਿਹੜੇ Montreal ਜਾਣ ਦੇ ਇੱਛੁਕ ਸੀ, ਜਿਨ੍ਹਾਂ ਨੇ ਕਾਲਜ 'ਚ ਫੀਸ ਭਰੀ ਸੀ, ਕਿਸੇ ਨੇ ਆਪਦਾ ਵੀਜ਼ਾ ਅਪਲਾਈ ਕੀਤਾ, ਕਿਸੇ ਦਾ ਵੀਜ਼ਾ ਆ ਚੁੱਕਿਆ ਹੈ, ਸੋ ਕਿਸੇ ਦਾ CAQ applied ਹੈ। ਸੋ ਉਹਨਾਂ ਸਾਰੇ ਬੱਚਿਆਂ ਦੇ ਵਿੱਚ ਇਸ ਟਾਈਮ ਬੜੀ ਇੱਕ ਦੁਚਿੱਤੀ ਵਾਲੀ ਸਥਿਤੀ ਬਣੀ ਪਈ ਹੈ ਔਰ ਬਹੁਤ ਸਾਰੇ ਕੰਸਲਟੈਂਟ ਭਰਾਵਾਂ ਵਿੱਚ ਵੀ ਆਪਸ 'ਚ ਕਨਫਿਊਜ਼ਨ ਕ੍ਰੀਏਟ ਹੋਈ ਪਈ ਹੈ ਕਿ ਹੁਣ ਕੀ ਹੋਏਗਾ, ਫੀਸਾਂ ਫਸ ਜਾਣਗੀਆਂ ਕਿ ਬੱਚਿਆਂ ਦੇ ਪੈਸੇ ਵਾਪਸ ਆਉਣਗੇ ਜਾਂ ਨਹੀਂ ਆਉਣਗੇ। ਸੋ ਇਹੋ ਜਿਹਾ ਕੋਈ ਮੁੱਦਾ ਨਹੀਂ ਦੋਸਤੋ, ਮੈਂ 5 ਮਿੰਟ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਡਿਟੇਲ 'ਚ ਦੱਸ ਦੇਣਾ ਕਿ ਹੈ ਕੀ ਹੈ। ਪਹਿਲਾਂ ਮੋਟਾ ਜਿਹਾ ਦੱਸ ਦਿਆਂ ਕਿ Canada ਦੇ Montreal ਦੇ ਮੇਜਰ ਜਿਹੜੇ ਵੱਡੇ 10 ਕਾਲਜ ਸੀਗੇ, ਉਹਨਾਂ ਕਾਲਜਾਂ ਦੇ ਮੈਂ ਨਾਮ ਦੱਸ ਦਿੰਦਾ, ਉਹਨਾਂ ਦੇ ਟੈਂਪਰੇਰੀ CAQ suspend ਕੀਤੇ ਗਏ ਨੇ। ਉਹ ਕਿਉਂ ਸਸਪੈਂਡ ਕੀਤੇ ਗਏ ਨੇ, ਉਹਨਾਂ ਵਿੱਚ ਕਿਹੜੇ ਬੱਚਿਆਂ ਨੂੰ ਇੰਪੈਕਟ ਪਏਗਾ, ਫਰਕ ਪਏਗਾ ਐਂਡ ਕਿੰਨਾ ਬੱਚਿਆਂ ਨੂੰ ਫਰਕ ਨਹੀਂ ਪਏਗਾ, ਉਹਨਾਂ ਬਾਰੇ ਮੈਂ ਡਿਟੇਲ 'ਚ ਦੱਸ ਦੇਣਾ 5-7 ਮਿੰਟ ਲੈ ਕੇ। ਸਭ ਤੋਂ ਪਹਿਲਾਂ ਤਾਂ ਐਮ ਕਾਲਜ ਦਾ ਨਾਮ ਹੈ ਜੀ, ਉਸ ਤੋਂ ਬਾਅਦ ਮੈਟ੍ਰਿਕਸ ਕਾਲਜ ਆਫ ਮੈਨੇਜਮੈਂਟ, ਤੀਜਾ Canada ਕਾਲਜ ਜਿਹੜਾ ਸਭ ਤੋਂ ਜ਼ਿਆਦਾ ਪੰਜਾਬ 'ਚ ਵਿਕਿਆ। ਸਾਡੇ ਵੀ ਬਥੇਰੇ ਸਟੂਡੈਂਟਸ Canada ਕਾਲਜ ਗਏ, ਕਈਆਂ ਦੀ ਐਪਲੀਕੇਸ਼ਨ ਹਾਲੇ ਪ੍ਰੋਸੈਸ ਦੇ ਵਿੱਚ ਹੈ। ਸੋ ਉਹਨਾਂ ਸਾਰੇ ਬੱਚਿਆਂ ਦੇ ਲਈ ਵੀ ਇਹ ਲਾਈਵ ਸੈਸ਼ਨ ਆ, ਧਿਆਨ ਨਾਲ ਦੇਖ ਲਿਓ, ਸੁਣ ਲਿਓ। ਉਸ ਤੋਂ ਬਾਅਦ ਹਰਜਿੰਗ ਕਾਲਜ ਹੈ, CDE college ਜਿਹੜਾ ਬੜਾ ਵੱਡਾ ਗਰੁੱਪ ਹੈ, Montreal College of Information Technology, Institute Superior de Information, ਉਸ ਤੋਂ ਬਾਅਦ ਇਹ ਯੂਨੀਵਰਸਲ ਕਾਲਜ, ਕਾਲਜ CDI group ਜਿਹੜਾ ਬੜਾ ਵੱਡਾ ਗਰੁੱਪ ਹੈ, ਔਰ Montreal ਕੈਂਪਸ ਆਫ ਸੀਜੀਪ। ਇਹ ਸਾਰੇ ਜਿਹੜੇ 10 ਕਾਲਜ ਨੇ, ਇਹਨਾਂ ਚੋਂ ਮੇਜਰ ਜਿਹੜੇ ਜ਼ਿਆਦਾਤਰ ਕਾਲਜ ਪੰਜਾਬ ਦੇ ਵਿੱਚ ਜਿਹੜੇ ਵਿਕੇ, ਜਿਨ੍ਹਾਂ 'ਚ ਪੰਜਾਬ ਦੇ ਬੱਚਿਆਂ ਨੇ ਅਪਲਾਈ ਕੀਤੀਆਂ ਐਪਲੀਕੇਸ਼ਨ, ਉਹਨਾਂ 'ਚੋਂ ਨਾਮ ਹੈ Canada ਕਾਲਜ ਦਾ, ਹਰਜਿੰਗ ਕਾਲਜ ਦਾ, CDI ਦਾ, CDE ਦਾ, ਮੈਟ੍ਰਿਕਸ ਕਾਲਜ ਦਾ ਤੇ ਐਮ ਕਾਲਜ ਦਾ। ਸੋ ਇਹ ਕਾਲਜ ਜਿਹੜੇ ਟੈਂਪਰੇਰੀ ਸਸਪੈਂਡ ਕੀਤੇ ਗਏ ਨੇ ਇਹਨਾਂ ਦੇ CAQs। ਬੜਾ ਫਰਕ ਆ, ਧਿਆਨ ਨਾਲ ਸਮਝਣ ਦੀ। DLI number, designated learning institute number, ਨਾ ਤਾਂ ਸਸਪੈਂਡ ਹੋਇਆ, ਨਾ ਟਰਮੀਨੇਟ ਹੋਇਆ। ਸਿਰਫ ਇਹਨਾਂ ਕਾਲਜਸ ਦੇ ਜਿਹੜੇ ਕਿਊਬਿਕ ਸਰਕਾਰ ਨੇ CAQs temporary suspend ਕੀਤੇ ਨੇ। ਕਿਉਂ ਸਸਪੈਂਡ ਕੀਤੇ ਨੇ? ਟੈਂਪਰੇਰੀ ਸਸਪੈਂਡ ਕੀਤੇ ਨੇ 31 ਮਾਰਚ ਤੱਕ। ਔਰ ਸਵੇਰ ਦੀ ਮੇਰੀ ਘੱਟੋ ਘੱਟ ਚਾਰ ਪੰਜ ਕਾਲਜਸ ਨਾਲ ਕੈਨੇਡਾ 'ਚ ਗੱਲ ਵੀ ਹੋ ਰਹੀ, ਉੱਥੇ ਰਾਤ ਹੋਈ ਸੀ, ਬਟ ਫਿਰ ਵੀ ਲੰਬੀ ਡਿਸਕਸ਼ਨ ਉਹਨਾਂ ਨਾਲ ਚੱਲਦੀ ਪਈ ਸੀ। 15 ਜਨਵਰੀ ਤੱਕ ਉਹਨਾਂ ਕੋਲੋਂ ਸਾਰੇ ਡਾਕੂਮੈਂਟੇਸ਼ਨ ਮੰਗੇ ਗਏ ਨੇ, ਆਡਿਟ ਹੋਏਗਾ, ਕਿਉਂਕਿ ਬੜੀ ਵੱਡੀ ਪੱਧਰ 'ਚ ਪਿਛਲੇ 2 ਸਾਲ ਦੇ ਵਿੱਚ ਮੌਂਟਰੀਅਲ ਨੇ ਪੂਰੇ ਕੈਨੇਡਾ ਦੇ ਬੱਚੇ ਖਿੱਚੇ। ਜੇ ਐਵਰੇਜ ਬੇਸ ਤੇ ਆਪਾਂ 100 ਬੱਚਾ ਕੈਨੇਡਾ ਜਾਂਦਾ ਤਾਂ ਤਕਰੀਬਨ 65 ਤੋਂ 70 ਬੱਚਿਆਂ ਨੇ ਮੌਂਟਰੀਅਲ ਦੇ ਵਿੱਚ ਅਪਲਾਈ ਕੀਤਾ ਇੰਸਟੈਡ ਆਫ ਕੈਨੇਡਾ, ਟੋਰਾਂਟੋ, ਵੈਨਕੂਵਰ ਜਾਂ ਹੋਰਨਾਂ ਸ਼ਹਿਰਾਂ ਦੇ ਵਿੱਚ ਜਾ ਕੇ ਗੱਲ ਕਰੀਏ। ਔਰ ਇੱਕ ਟਾਈਮ ਤੇ ਮੌਂਟਰੀਅਲ ਨੂੰ ਬੜੀ ਬੁਰੀ ਤਰ੍ਹਾਂ ਬਦਨਾਮ ਕੀਤਾ ਜਾਂਦਾ ਸੀ, ਉੱਥੇ ਠੰਡ ਬੜੀ ਹੈ, ਉੱਥੇ ਕੰਮ ਨਹੀਂ ਹੈਗਾ, ਫਲਾਣਾ ਢੀਂਗ ਆ। ਬਟ ਪਿਛਲੇ 1.5-2 ਸਾਲ ਤੋਂ ਪੰਜਾਬ ਵਿੱਚ ਬੜੀ ਵੱਡੀ ਪੱਧਰ ਤੇ ਬੱਚਿਆਂ ਨੇ ਮੌਂਟਰੀਅਲ ਦੇ ਵਿੱਚ ਅਪਲਾਈ ਕੀਤਾ ਔਰ ਵੀਜ਼ੇ ਵੀ ਲਏ। ਔਰ ਜ਼ਿਆਦਾ ਗਿਣਤੀ ਜਦੋਂ ਜਿਸ ਚੀਜ਼ ਦਾ ਜਿੱਥੇ ਜ਼ਿਆਦਾ ਮਾਲ ਵਿਕੇਗਾ, ਇੱਕ ਬੜੀ ਸਿੰਪਲ ਜਿਹਾ ਫੰਡਾ ਹੈ ਸੇਲ ਦਾ ਵੀ ਜਿੱਥੇ ਜ਼ਿਆਦਾ ਸਮਾਨ ਵਿਕਦਾ, ਜ਼ਿਆਦਾ ਮਾਲ ਵਿਕਦਾ, ਤਾਂ ਉਸੇ ਵੱਲ ਹੀ ਜ਼ਿਆਦਾ ਹਰ ਇੱਕ ਦੀ ਨਿਗਾਹ ਹੁੰਦੀ ਹੈ। ਸੋ ਕਿਊਬਿਕ ਗਵਰਨਮੈਂਟ ਨੇ CAQ ਬੜੀ ਵੱਡੀ ਗਿਣਤੀ 'ਚ ਅਪਲਾਈ ਹੋਣ ਕਰਕੇ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਆਡਿਟ ਸ਼ੁਰੂ ਕਰ ਦਿੱਤਾ ਕਰਨਾ ਕਿ ਜਿਹੜੇ ਬੱਚੇ ਪੜ੍ਹਦੇ ਮੌਂਟਰੀਅਲ 'ਚ ਆ, ਕਲਾਸ ਸੈਟਰਡੇ ਸੰਡੇ ਲਾਉਂਦੇ ਇੱਥੇ ਮੌਂਟਰੀਅਲ 'ਚ, ਕੰਮ ਮੁੜ ਕੇ ਟੋਰਾਂਟੋ ਕਰਨ ਜਾਂਦੇ ਆ। ਇਹਦੀਆਂ ਬਥੇਰੀਆਂ ਵੀਡੀਓ ਤੁਸੀਂ YouTube ਤੇ Facebook ਤੇ ਵੇਖ ਵੀ ਸਕਦੇ ਹੋ। ਔਰ ਜਦੋਂ ਕਿਤੇ ਨਾ ਕਿਤੇ ਸਿਸਟਮ ਅਬਿਊਜ਼ ਹੋਏਗਾ ਕਿ ਬੱਚਾ ਪੜ੍ਹਨ ਮੌਂਟਰੀਅਲ ਚ ਆਉਂਦਾ, ਕੰਮ ਟੋਰਾਂਟੋ ਕਰਦਾ, ਇਕਨੋਮੀ ਮੌਂਟਰੀਅਲ ਦੀ ਤਾਂ ਫਿਰ ਉੱਥੇ ਦੀ ਉੱਥੇ ਰਹਿ ਗਈ। ਜੇ ਲੋਕਲ ਉੱਥੇ ਜਿਹੜੇ ਬੱਚੇ ਕੰਮ ਨਹੀਂ ਕਰਨਗੇ, ਲੋਕਲ ਉੱਥੇ ਆਪਣੀ ਅਕਮੋਡੇਸ਼ਨ ਨਹੀਂ ਲੈਣਗੇ, ਆਪਣੀ ਲੋਕਲ ਗਰੋਸਰੀ ਨਹੀਂ ਖਰੀਦਣਗੇ ਜਾਂ ਲੋਕਲ ਉੱਥੇ ਸ਼ਾਪਿੰਗ ਨਹੀਂ ਕਰਨਗੇ, ਤਾਂ ਇਕਨੋਮੀ ਤਾਂ ਫਿਰ ਉੱਥੇ ਦੀ ਉੱਥੇ ਰਹਿ ਜਾਣੀ ਹੈ। ਸੋ ਇਹਨੂੰ ਧਿਆਨ 'ਚ ਰੱਖਦੇ ਹੋਏ ਸਾਰੀ ਇੱਕ ਦਿਸ਼ਾ ਨਿਰਦੇਸ਼, ਇੰਸਟਰਕਸ਼ਨ ਜਾਰੀ ਕੀਤੀ ਗਈਆਂ ਕਿਊਬਿਕ ਗਵਰਨਮੈਂਟ ਵੱਲੋਂ। ਸਾਰੇ ਕਾਲਜਸ ਜਿਨ੍ਹਾਂ ਦੇ 10 ਨਾਮ ਮੈਂ ਹੁਣ ਬੋਲ ਕੇ ਹਟਿਆ, ਇਹਨਾਂ ਦੇ ਪੂਰੇ ਡਾਕੂਮੈਂਟੇਸ਼ਨ ਚੈੱਕ ਹੋਣਗੇ, ਪੂਰੀ ਪੜਤਾਲ ਹੋਏਗੀ, ਕਿੱਥੇ ਕਿੱਥੇ ਕੋਤਾਹੀਆਂ ਪਾਈਆਂ ਗਈਆਂ, ਜਿੱਥੇ ਜਿੱਥੇ ਗਲਤੀਆਂ ਪਾਈਆਂ ਜਾਣਗੀਆਂ, ਉੱਥੇ ਉੱਥੇ ਉਹਨਾਂ ਨੂੰ ਸੁਧਾਰਨ ਲਈ ਇੰਸਟਰਕਸ਼ਨ ਜਾਰੀ ਕੀਤੀਆਂ ਜਾਣਗੀਆਂ ਤੇ 31 ਮਾਰਚ ਤੋਂ ਬਾਅਦ ਫਿਰ ਇਹ ਸਾਰੇ CAQs ਬਹਾਲ ਕੀਤੇ ਜਾਣਗੇ, ਜੋ ਫਿਲਹਾਲ ਟੈਂਪਰੇਰੀ ਸਸਪੈਂਡ ਕਰ ਦਿੱਤੇ ਗਏ ਨੇ। ਹੁਣ ਜਿਨ੍ਹਾਂ ਬੱਚਿਆਂ ਦੇ CAQs ਆ ਚੁੱਕੇ ਨੇ, ਜਿਨ੍ਹਾਂ ਬੱਚਿਆਂ ਦੇ CAQs already ਆ ਚੁੱਕੇ ਨੇ, ਫਾਈਲ ਹਾਲੇ ਲੌਜ ਨਹੀਂ ਹੋਈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ। ਜਿਨ੍ਹਾਂ ਬੱਚਿਆਂ ਦੀ ਫਾਈਲ ਆਲਰੇਡੀ ਲੌਜ ਹੋ ਚੁੱਕੀ ਹੈ, ਉਹਨਾਂ ਨੂੰ ਵੀ ਕੋਈ ਫਰਕ ਨਹੀਂ ਪੈਣਾ। ਜਿਨ੍ਹਾਂ ਬੱਚਿਆਂ ਦੇ ਵੀਜ਼ਾਸ ਆ ਚੁੱਕੇ ਨੇ, ਉਹਨਾਂ ਨੂੰ ਵੀ ਕੋਈ ਫਰਕ ਨਹੀਂ ਪੈਣਾ। ਜਿਹੜੇ ਬੱਚੇ ਦੀ ਆਨਲਾਈਨ ਐਜੂਕੇਸ਼ਨ ਚੱਲ ਰਹੀ ਹੈ, AAP ਵਗੈਰਾ ਆ ਚੁੱਕੀ ਸੀ, ਹਾਲੇ ਵੀਜ਼ਾ ਪਾਸਪੋਰਟ ਤੇ ਸਟੈਂਪ ਨਹੀਂ ਹੋਇਆ, ਉਹਨਾਂ ਨੂੰ ਵੀ ਫਰਕ ਬਿਲਕੁਲ ਨਹੀਂ ਪੈਣਾ। ਧਿਆਨ ਨਾਲ ਗੱਲ ਸੁਣ ਲਿਓ। ਜਿਨ੍ਹਾਂ ਬੱਚਿਆਂ ਦੇ ਕੋਲ CAQs ਆ ਚੁੱਕੇ ਨੇ ਜਾਂ ਜਿਨ੍ਹਾਂ ਬੱਚਿਆਂ ਦੀ ਫਾਈਲ ਐਮਬੈਸੀ 'ਚ ਸਬਮਿਟ ਆ, ਲੌਜ ਹੈ। ਇੱਥੇ ਉੱਪਰ ਵਾਈਫਾਈ ਦਾ ਕਨੈਕਸ਼ਨ ਘੱਟ ਹੈ, ਅੱਜ ਬਾਹਰ ਉੱਪਰ ਬੈਠ ਕੇ ਗੱਲ ਕਰ ਰਿਹਾ। ਸੋ ਫਰਕ ਕਿਹਨਾਂ ਨੂੰ ਪਏਗਾ? ਫਰਕ ਉਹਨਾਂ ਵਿਦਿਆਰਥੀਆਂ ਨੂੰ ਪਏਗਾ ਜਿਹੜੇ ਵਿਦਿਆਰਥੀਆਂ ਦੇ CAQs ਹਾਲੇ ਅਪਲਾਈ ਨਹੀਂ ਹੋਏ ਜਾਂ ਫਿਰ ਅਪਲਾਈ ਹੋਏ ਨੇ, ਅੰਡਰ ਪ੍ਰੋਸੈਸ ਨੇ, ਹਾਲੇ CAQs issue ਨਹੀਂ ਹੋਏ, ਆਹ ਦੋ ਵਿਦਿਆਰਥੀਆਂ ਨੂੰ ਫਰਕ ਪਏਗਾ। ਮੌਂਟਰੀਅਲ ਦੇ ਇਹਨਾਂ 10 ਕਾਲਜਸ, ਜਿਨ੍ਹਾਂ 'ਚ ਕੈਨੇਡਾ ਕਾਲਜ ਹੈ, ਜਿਨ੍ਹਾਂ 'ਚ CDE college ਹੈ, CDI college ਹੈ, M college ਹੈ, ਇਹਨਾਂ ਕਾਲਜਸ ਦੇ ਵਿਦਿਆਰਥੀਆਂ ਨੇ ਅਗਰ ਫੀਸਸ ਪੇ ਕੀਤੀਆਂ ਨੇ, ਅਗਰ ਤੁਸੀਂ CAQ apply ਕੀਤਾ, ਹਾਲੇ ਤੁਹਾਡਾ CAQ issue ਨਹੀਂ ਹੋਇਆ, ਤਾਂ ਉਹਨਾਂ ਬੱਚਿਆਂ ਨੂੰ ਹਾਲੇ CAQs 31 March ਤੱਕ ਜਾਰੀ ਨਹੀਂ ਹੋਣਗੇ। ਉਹਨਾਂ ਬੱਚਿਆਂ ਲਈ ਹੁਣ ਹੱਲ ਕੀ ਹੈ? ਉਹਨਾਂ ਬੱਚਿਆਂ ਲਈ ਹੱਲ ਇਹ ਹੈ, ਜਾਂ ਤਾਂ ਨੈਕਸਟ ਜੁਲਾਈ ਦਾ ਇਨਟੇਕ ਡੈਫਰ ਕਰਾਉਣਾ ਪਏਗਾ ਜਾਂ ਫਿਰ ਇਸ ਕਾਲਜ ਤੋਂ ਫੀਸ ਵਾਪਸ ਲੈ ਕੇ ਦੂਜੇ ਕਾਲਜ ਦਾਖਲਾ ਲੈ ਕੇ CAQ apply ਕਰਨਾ ਪਏਗਾ। So nothing to worry, RS Global ਦੇ ਆਲਮੋਸਟ ਸਾਰੇ ਬੱਚਿਆਂ ਦੇ CAQs ਆ ਚੁੱਕੇ ਨੇ। ਤਕਰੀਬਨ 17, 18, 20 ਦੇ ਤਕਰੀਬਨ ਸਾਡੇ ਸਟੂਡੈਂਟਸ ਮੈਂ ਆਲਰੇਡੀ ਲਿਸਟ ਵਿੱਚ ਚੈੱਕ ਕਰਾ ਚੁੱਕੇ ਹਾਂ। 20 ਦੇ ਲਾਗੇ ਛਾਗੇ ਸਾਡੇ ਬੱਚੇ ਜਿਨ੍ਹਾਂ ਦੇ CAQ ਸਾਡੇ ਪੈਂਡਿੰਗ ਹੈ। ਸੋ ਇਹ ਲਾਈਵ ਉਹਨਾਂ 20 ਬੱਚਿਆਂ ਦੇ ਲਈ ਵੀ ਹੈ। ਅਗਰ CAQ ਤੁਹਾਡਾ ਹਾਲੇ ਪੈਂਡਿੰਗ ਹੈ, ਨਹੀਂ ਆਇਆ, ਘਬਰਾਉਣ ਦੀ ਲੋੜ ਨਹੀਂ। ਆਟੋਮੈਟਿਕਲੀ ਤੁਹਾਨੂੰ ਦੂਜੇ ਕਾਲਜ ਵਿੱਚ ਡੈਫਰ ਕਰਕੇ ਜਾਂ ਸ਼ਿਫਟ ਕਰਕੇ CAQ apply ਕਰ ਦਿੱਤਾ ਜਾਏਗਾ, ਜਾਂ ਫਿਰ ਵੇਟ ਕਰ ਸਕਦੇ ਹੋ ਤਾਂ ਜੁਲਾਈ ਬੈਚ ਦੀ ਫਿਰ ਨਵੇਂ ਡੈਫਰ ਲਈ ਜਾ ਸਕਦੀ ਹੈ with same college, with same fees. ਹੁਣ ਐਡੇ ਵੱਡੇ ਵੱਡੇ ਗਰੁੱਪਸ ਨੇ, CDI college ਗੱਲ ਕਰ ਲਈਏ, ਕੈਨੇਡਾ ਕਾਲਜ, ਜਿੱਥੇ ਘੱਟੋ ਘੱਟ 8-10 ਹਜ਼ਾਰ ਬੱਚੇ ਨੂੰ ਪੜ੍ਹਾਉਣ ਦੀ ਕਪੈਸਿਟੀ ਹੈ। ਜੇ ਕਾਲਜ ਦੇ ਐਵਰੇਜ ਬੇਸ ਤੇ ਜੇ 5-7 ਹਜ਼ਾਰ ਬੱਚਾ ਵੀ ਇੱਕ ਕਾਲਜ ਪੜ੍ਹ ਸਕਦਾ, 5000 ਵੀ ਲਗਾ ਕੇ ਚੱਲੀਏ, ਤਾਂ 10 ਕਾਲਜ ਨੇ 50,000 ਬੱਚੇ ਦਾ ਭਵਿੱਖ ਖਿਲਵਾੜ ਨਹੀਂ ਕਰ ਸਕਦੀ ਕਿਊਬਿਕ ਗਵਰਨਮੈਂਟ। ਸੋ ਬੜੀ ਵੱਡੀ ਪੱਧਰ ਤੇ ਹਲਚਲ ਜ਼ਰੂਰ ਹੋਈ ਹੈ। ਉਹ ਇਸ ਕਰਕੇ ਹੋਈ ਤਾਂ ਕਿ ਥੋੜ੍ਹੀਆਂ ਜਿਹੜੀਆਂ ਏਜੰਟਾਂ ਨੇ ਵੀ ਮਤਲਬ ਐਡ ਵਾਲੇ ਪਾਸੇ ਜ਼ੋਰ ਬੰਨ੍ਹਿਆ ਸੀ, ਚਲੋ ਜੀ 3.5 ਲੱਖ ਰੁਪਏ ਚ ਕੈਨੇਡਾ ਚਲੋ, 3 ਲੱਖ ਰੁਪਏ ਚ ਕੈਨੇਡਾ ਚਲੋ, ਕੋਈ ਮੇਰਾ ਭਰਾ ਕਹਿੰਦਾ ਜੀ 2.5 ਲੱਖ ਚ ਕੈਨੇਡਾ ਚਲੋ। ਸੋ ਇੰਨੀਆਂ ਸਸਤੀਆਂ ਸਸਤੀਆਂ ਜਦੋਂ ਆਪਸ਼ਨ ਦੇ ਕੇ ਬੱਚਿਆਂ ਨੂੰ ਕਿਸੇ ਨਾ ਕਿਸੇ ਪਾਸੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਫਿਰ ਬੱਚਿਆਂ ਨੂੰ ਕੁਝ ਲੁਭਾਵਣੀਆਂ ਇਹੋ ਜਿਹੀਆਂ ਅਟਰੈਕਟਿਵ ਆਫਰਸ ਦਿੱਤੀਆਂ ਜਾਂਦੀਆਂ, ਤੇ ਫਿਰ ਕਿਤੇ ਨਾ ਕਿਤੇ ਸਿਸਟਮ ਅਬਿਊਜ਼ ਤਾਂ ਹੁੰਦਾ ਹੀ ਹੁੰਦਾ ਯਾਰ। ਜਦੋਂ ਸੇਲ ਲੱਗਦੀ, ਫਿਰ ਚੰਗੇ ਦੇ ਨਾਲ ਮਾੜਾ ਸਮਾਨ ਵੀ ਨਾਲ ਨਿਕਲਦਾ ਹੀ ਉਦੋਂ। ਸੋ ਉਹਨਾਂ ਚੀਜ਼ਾਂ ਕਰਕੇ ਸਭ ਚੀਜ਼ਾਂ ਹੋਈਆਂ ਨੇ। ਸੋ ਜਿਵੇਂ ਕੈਨੇਡਾ ਕਾਲਜ ਨੇ 26 ਨਵੰਬਰ ਤੋਂ ਆਪਣੀ ਆਇਲਟਸ ਰਿਕੁਆਇਰਮੈਂਟ ਵਧਾ ਕੇ 6 ਈਚ ਕਰ ਦਿੱਤੀ ਸੀ, ਹੁਣ ਬਾਕੀ ਕਾਲਜ ਵੀ ਆਪਣੀ ਰਿਕੁਆਇਰਮੈਂਟਸ ਵਧਾਉਣਗੇ। ਜਿਹੜੇ ਵੀਕ ਪ੍ਰੋਫਾਈਲਸ ਵਾਲੇ ਬੱਚੇ, ਜਿਹੜੇ ਇੱਕ ਚੋਂ 5.5 ਜਾਂ ਜਿਨ੍ਹਾਂ ਦੇ ਨੰਬਰ ਘੱਟ ਹੁੰਦੇ ਸੀ, ਸਾਰਿਆਂ ਨੂੰ ਮੌਂਟਰੀਅਲ ਦੇ ਵਿੱਚ ਦਾਖਲਾ ਮਿਲ ਜਾਂਦਾ ਸੀ, ਉਹਨਾਂ ਸਾਰੇ ਸਟੂਡੈਂਟਸ ਨੂੰ ਹੁਣ ਸ਼ਾਇਦ ਆਪਣੀ ਜਿਹੜੀ ਐਡਮਿਸ਼ਨ ਕ੍ਰਾਈਟੀਰੀਆ ਉਹਨਾਂ ਕਾਲਜਾਂ ਨੂੰ ਚੇਂਜ ਕਰਨਾ ਪਵੇ। ਹੁਣ ਇੱਕਾ ਦੁੱਕਾ ਕਾਲਜ ਹੀ ਬਚੇ ਨੇ ਮੌਂਟਰੀਅਲ ਦੇ ਵਿੱਚ ਜਿਹੜੇ ਹਾਲੇ ਵੀ ਇੱਕ ਮੋਡਿਊਲ ਚੋਂ 5.5 ਬੈਂਡ ਐਂਡ ਵੀਕ ਪ੍ਰੋਫਾਈਲਸ ਨੂੰ ਸੱਦਾ ਦੇ ਰਹੇ ਆ। ਸੋ ਮੈਨੂੰ ਲੱਗਦਾ ਕਿ ਇਹ ਜਿਹੜੇ ਟੈਂਪਰੇਰੀ ਸਸਪੈਂਡ ਹੋਏ ਨੇ CAQs, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਜਿਹੜੇ ਕਾਲਜ ਹੁਣ ਵੀਕ ਪ੍ਰੋਫਾਈਲ ਲੈ ਰਹੇ, ਉਹ ਵੀ ਸ਼ਾਇਦ ਆਪਣਾ ਐਲੀਜੀਬਿਲਟੀ ਕ੍ਰਾਈਟੀਰੀਆ ਵਧਾ ਦੇਣ। ਸੋ ਬੱਚਿਆਂ ਨੂੰ ਘਬਰਾਉਣ ਦੀ ਲੋੜ ਨਹੀਂ, ਕੋਈ ਦੁਨੀਆ ਨਹੀਂ ਖਤਮ ਹੋ ਗਈ, ਕੋਈ ਕੈਨੇਡਾ ਸਰਕਾਰ ਨੇ ਵੀਜ਼ੇ ਨਹੀਂ ਰੋਕ ਦਿੱਤੇ, ਕਿਤੇ ਵੀਜ਼ੇ ਦੇਣੇ ਬੰਦ ਨਹੀਂ ਕਰ ਦਿੱਤੇ, ਨਾ ਕਰਨੇ ਅਗਲੇ ਹਾਲੇ 4-5 ਸਾਲ ਕੋਈ ਸੰਭਾਵਨਾ ਨਹੀਂ ਹੋ ਜੀ।
ਸੋ ਫਰਕ ਸਿਰਫ ਇਹ ਹੈ ਕਿ ਉਹਨਾਂ ਬੱਚਿਆਂ ਨੂੰ ਹੁਣ 2 ਤੋਂ 3 ਮਹੀਨੇ ਵੇਟ ਕਰਨੀ ਪਏਗੀ, ਜਿਨ੍ਹਾਂ ਨੇ ਆਪਣੇ ਕਾਲਜ ਚੇਂਜ ਨਹੀਂ ਕਰਨੇ। ਤੇ ਜੇ ਵੇਟ ਨਹੀਂ ਕਰ ਸਕਦੇ, ਕਾਲਜ ਚੇਂਜ ਕਰਕੇ ਆਪਦੀ ਫੀਸ ਰਿਫੰਡ ਲੈ ਲਓ। ਡੇਢ ਕੁ ਮਹੀਨੇ ਦੇ ਵਿੱਚ ਵਿੱਚ ਫੀਸ ਰਿਫੰਡ ਆਏਗੀ, ਆਪਣੇ ਦੂਜੇ ਕਾਲਜਾਂ 'ਚ CAQ apply ਕੀਤਾ ਜਾ ਸਕਦਾ। ਐਂਡ ਬਹੁਤ ਸਾਰੇ ਕਾਲਜ ਨੇ ਜਿਹੜੇ ਫੁੱਲ ਫੀਸ ਨਹੀਂ ਵੀ ਲੈਂਦੇ, ਥੋੜ੍ਹੀ ਜਿਹੀ 100 200 ਡਾਲਰ ਫੀਸ ਲੈ ਕੇ LOA ਦੇ ਦਿੰਦੇ ਨੇ, ਕਿਉਂਕਿ CAQ ਲੈਣ ਲਈ LOA ਲੈਣਾ ਜ਼ਰੂਰੀ ਹੈ। ਸੋ LOA ਲੈ ਕੇ, ਲੈਟਰ ਆਫ ਐਕਸੈਪਟੈਂਸ ਲੈ ਕੇ ਤੁਸੀਂ ਆਪਦਾ CAQ apply ਕਰੋ, ਕਿਉਂਕਿ ਅੱਜ ਦੀ ਡੇਟ 'ਚ CAQ ਉਹਨੂੰ ਘੱਟੋ ਘੱਟ 40 ਤੋਂ 50 ਦਿਨ ਲੱਗ ਰਹੇ ਆ, ਜੋ ਕਿ ਪਹਿਲਾਂ 15 ਤੋਂ 20 ਦਿਨ 'ਚ ਆ ਜਾਂਦਾ ਸੀ। ਸੋ ਜਦੋਂ ਤੱਕ ਤੁਹਾਡਾ 40 ਤੋਂ 50 ਦਿਨਾਂ 'ਚ CAQ ਆਉਣਾ, ਤੁਸੀਂ ਉਸ ਤੋਂ ਬਾਅਦ ਆਪਦੀ ਫੀਸ ਭਰੋ ਔਰ 40 50 ਦਿਨਾਂ 'ਚ ਤੁਹਾਡੀ ਉਸ ਕਾਲਜ ਤੋਂ ਫੀਸ ਰਿਫੰਡ ਵੀ ਆ ਜਾਏਗੀ। ਫੋਰ ਐਗਜ਼ਾਮਪਲ, ਤੁਸੀਂ ਅੱਜ ਕੈਨੇਡਾ ਕਾਲਜ ਅਪਲਾਈ ਕੀਤਾ, ਤੁਹਾਡੀ ਫੀਸ ਜਾ ਚੁੱਕੀ ਹੈ, ਤੁਸੀਂ ਹੁਣ ਦੂਜੇ ਕਾਲਜ ਅਪਲਾਈ ਕਰਨਾ ਚਾਹੁੰਦੇ ਹੋ, ਦੂਜੇ ਕਾਲਜ LOA ਲਓ, ਜੋ ਕਿ 100, 200, 250 ਡਾਲਰ ਦੇ ਕੇ ਮਿਲ ਜਾਂਦਾ। CAQ LOA ਲੈ ਕੇ ਆਪਦਾ CAQ apply ਕਰੋ। ਜਦ ਤੱਕ ਤੁਹਾਡਾ CAQ ਆਉਣਾ, ਕੈਨੇਡਾ ਕਾਲਜ ਤੋਂ ਫੀਸ ਰਿਫੰਡ ਆ ਜਾਏਗੀ, ਤੁਸੀਂ ਦੂਜੇ ਕਾਲਜ ਅਪਲਾਈ ਕਰ ਸਕਦੇ ਹੋ। ਸੋ ਸਾਰੇ ਤਮਾਮ ਪੰਜਾਬ ਦੇ ਵਿਦਿਆਰਥੀ, ਹਰਿਆਣਾ ਹਿਮਾਚਲ ਦੇ ਵਿਦਿਆਰਥੀ, ਦਿੱਲੀ ਦੇ ਵਿਦਿਆਰਥੀ, ਸਾਊਥ ਜਿਹੜੇ ਵੀ ਵਿਦਿਆਰਥੀ ਕੈਨੇਡਾ ਜਾਣਾ ਚਾਹੁੰਦੇ ਸੀ, ਮੌਂਟਰੀਅਲ ਦਾ ਅਪਲਾਈ ਕੀਤਾ ਹੈ, ਜਿਹੜੇ ਕਾਲਜ ਮੈਂ ਨਾਮ ਬੋਲ ਕੇ ਹਟਿਆ, ਲਿਸਟ ਆਲਰੇਡੀ ਮੈਂ ਆਪਣੇ ਫੇਸਬੁੱਕ ਪੇਜ ਤੇ ਵੀ ਪਾ ਦਾਂਗਾ, ਅਪਲੋਡ ਕਰ ਦਿਆਂਗਾ। 10 ਕਾਲਜ ਜਿਨ੍ਹਾਂ ਦਾ ਨਾਮ ਲਿਸਟ ਵਿੱਚ ਆਇਆ, ਜਿਨ੍ਹਾਂ ਦੇ CAQ temporary suspend ਕੀਤੇ ਗਏ ਨੇ। ਸੋ ਟੈਂਪਰੇਰੀ ਸਸਪੈਂਸ਼ਨ ਹੈ, ਧਿਆਨ ਨਾਲ ਗੱਲ ਸਮਝ ਲਿਓ। It's not terminated, it's not permanent suspended, it's temporary suspended, ਕਿ 31 ਮਾਰਚ ਤੱਕ ਅਸੀਂ ਤੁਹਾਡੇ ਕਾਲਜਾਂ ਦਾ ਆਡਿਟ ਕਰਾਂਗੇ, ਡਾਕੂਮੈਂਟੇਸ਼ਨ ਦੀ ਪੂਰੀ ਜਾਂਚ ਪੜਤਾਲ ਕਰਾਂਗੇ, ਉਸ ਤੋਂ ਬਾਅਦ ਅਗਲਾ ਫਰਦਰ ਡਿਸੀਜਨ ਦਿੱਤਾ ਜਾਏਗਾ। ਸੋ ਹੋਪਫੁਲੀ ਨਾ ਸਾਰੇ ਕਾਲਜਾਂ ਨੇ ਆਲਰੇਡੀ ਐਕਸ਼ਨ 'ਚ, ਹਰਕਤ 'ਚ ਆ ਗਏ ਨੇ ਐਂਡ ਡਾਕੂਮੈਂਟੇਸ਼ਨ ਤਿਆਰ ਕਰਕੇ 15 ਜਨਵਰੀ ਤੱਕ ਇਹਨਾਂ ਨੇ ਸਬਮਿਟ ਕਰ ਦੇਣੇ ਆ ਔਰ ਉਮੀਦ ਕਰਦਾ ਕਿ ਮਾਰਚ ਦੇ ਵਿੱਚ ਵਿੱਚ ਇਹਨਾਂ ਸਾਰਿਆਂ ਦੇ ਫਿਰ ਜਿਹੜੇ ਸਸਪੈਂਡ ਕੀਤੇ ਗਏ ਨੇ CAQs, ਉਹ ਬਹਾਲ ਕਰ ਦਿੱਤੇ ਜਾਣਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਤੱਕ, ਭੈਣਾਂ ਭਰਾਵਾਂ ਤੱਕ, ਚਾਹਣ ਵਾਲਿਆਂ ਤੱਕ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਬੱਚੇ ਮੌਂਟਰੀਅਲ ਜਾਣਾ ਚਾਹੁੰਦੇ ਨੇ, ਉਹਨਾਂ ਦੇ ਵਿੱਚ ਇਸ ਟਾਈਮ ਦੁਚਿੱਤੀ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਕਨਫਿਊਜ਼ਨ ਦੀ ਜਿਹੜੀ ਸਥਿਤੀ ਬਣੀ ਹੈ, ਉਹ ਦੂਰ ਹੋ ਸਕੇ। ਸੋ ਕਿਹੜੇ ਵਿਦਿਆਰਥੀ ਨੂੰ ਫਰਕ ਪਏਗਾ, ਕਿਹਨਾਂ ਨੂੰ ਨਹੀਂ ਫਰਕ ਪਏਗਾ, ਮੈਂ ਵੀਡੀਓ 'ਚ ਡਿਟੇਲ 'ਚ ਦੱਸ ਚੁੱਕਿਆ। ਅਗਰ ਹੁਣ ਤੁਸੀਂ ਲੇਟ ਜੁੜੇ ਹੋ ਤਾਂ ਵੀਡੀਓ ਫਿਰ ਅਪਲੋਡ ਜਦੋਂ ਹੋ ਜਾਏਗੀ, ਰਿਵਾਈਂਡ ਕਰਕੇ ਵੇਖੀ ਜਾ ਸਕਦੀ ਹੈ। ਸੋ ਇੱਕ ਵਾਰ ਫਿਰ ਜਾਂਦੇ ਜਾਂਦੇ ਇੰਨਾ ਕਹੂੰਗਾ ਕਿ 2020 ਨੇ ਕਸਰ ਕੋਈ ਛੱਡਣੀ ਨਹੀਂ ਸੀ ਆਪਣੀ। ਸੋ ਮੈਨੂੰ ਲੱਗਦਾ ਕਿ ਅੱਜ ਅਖੀਰਲਾ ਦਿਨ ਹੈ 2020 ਦਾ। ਪਰਮਾਤਮਾ ਕਰੇ ਸੁੱਖਾਂ ਭਰਪੂਰ ਇਹ ਰਾਤ ਨਿਕਲੇ ਤੇ ਫਿਰ 2021 ਦੀ ਜਿਹੜੀ ਸ਼ੁਰੂਆਤ ਹੈ 1 ਜਨਵਰੀ ਦੀ, ਉਹ ਪਰਮਾਤਮਾ ਸੱਚੇ ਪਾਤਸ਼ਾਹ ਬੜੀ ਸੁੱਖਾਂ ਭਰਪੂਰ ਸਾਰਿਆਂ ਲਈ ਲੈ ਕੇ ਆਵੇ, ਤੁਹਾਡੇ ਲਈ, ਤੁਹਾਡੇ ਪਰਿਵਾਰਾਂ ਲਈ, ਤੁਹਾਡੀ ਸਾਰਿਆਂ ਦੀ ਹੈਲਥ ਬੜੀ ਤੰਦਰੁਸਤ ਰਵੇ, ਤੁਹਾਨੂੰ ਸਾਰਿਆਂ ਨੂੰ ਆਪਣੀਆਂ ਖੁਸ਼ੀਆਂ ਮਿਲਣ, ਸਾਰਿਆਂ ਦੇ ਸੁਪਨੇ ਪੂਰੇ ਹੋਣ। ਜੋ ਜੋ ਤੁਸੀਂ ਮੁਰਾਦਾਂ ਪਰਮਾਤਮਾ ਅੱਗੇ ਮੰਗੀਆਂ, ਰੱਬ ਉਹ ਤੁਹਾਡੀਆਂ ਮੁਰਾਦਾਂ ਪੂਰੀਆਂ ਕਰੇ। 2021 ਤੁਹਾਡੇ ਸਾਰਿਆਂ ਲਈ ਬੜੀ ਖੁਸ਼ੀਆਂ ਭਰਪੂਰ ਸਵੇਰ ਲੈ ਕੇ ਆਵੇ। ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਤੇ ਪੂਰੀ RS global ਦੀ ਸਮੁੱਚੀ ਟੀਮ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਪ੍ਰਮਾਤਮਾ ਕਰੇ ਤੁਸੀਂ ਸਾਰੇ ਜਾਣੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਸੋ ਪਲੀਜ਼, ਇਹ ਵੀਡੀਓ ਬਣਾਉਣ ਦਾ ਮਕਸਦ, ਲਾਈਵ ਹੋਣ ਦਾ ਮਕਸਦ ਮੌਂਟਰੀਅਲ ਦੇ ਜਿਹੜੇ ਸਟੂਡੈਂਟਸ ਵਿੱਚ ਦੁਚਿੱਤੀ ਬਣੀ ਹੈ, ਕਨਫਿਊਜ਼ਨ ਬਣੀ, ਉਹ ਕਲੀਅਰ ਕਰਨਾ ਸੀ। I think ਮੈਂ ਆਪਣੇ ਇਸ ਵੀਡੀਓ 'ਚ ਸਾਰੀ ਗੱਲਾਂ ਕਲੀਅਰ ਕਰ ਚੁੱਕਿਆ। ਫਿਰ ਵੀ ਕੋਈ ਕਨਫਿਊਜ਼ਨ ਰਹਿ ਗਈ ਹੋਵੇ ਤਾਂ 70509 70509 ਇਸ ਨੰਬਰ ਤੇ ਕਾਲ ਕਰਕੇ ਮੇਰੇ ਨਾਲ, ਮੇਰੀ ਟੀਮ ਨਾਲ ਸੰਪਰਕ ਕੀਤਾ ਜਾ ਸਕਦਾ, ਜਾਂ ਫਿਰ ਇਸ ਵੀਡੀਓ ਥੱਲੇ ਕਮੈਂਟ ਛੱਡ ਕੇ ਤੁਸੀਂ ਆਪਦਾ ਸਵਾਲ ਜਾਂ ਆਪਣੀ ਕਨਫਿਊਜ਼ਨ ਪੁੱਛ ਸਕਦੇ ਹੋ। ਮੈਂ ਲਾਈਵ ਤੁਹਾਡੇ ਨਾਲ ਨਹੀਂ ਰਹਿ ਸਕਦਾ, ਬਟ ਇਸ ਤੋਂ ਬਾਅਦ ਤੁਹਾਨੂੰ ਉਸ ਸਾਰੇ ਸਵਾਲਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ, ਰੱਬ ਰਾਖਾ।